ਹੈਲੋ ਫਰੈਂਡਸ, ਅੱਜ ਆਪਾਂ ਗੱਲ ਕਰਾਂਗੇ ਅਪੈਂਡਿਕਸ ਦੀ ਸਰਜਰੀ ਬਾਰੇ। ਕਈ ਵਾਰ ਤੁਸੀਂ ਸੁਣਿਆ ਹੋਣਾ ਹੈ, ਡਾਕਟਰ ਨੇ ਕਿਹਾ ਹੈ ਜੀ ਅਪੈਂਡਿਕਸ ਦਾ ਆਪਰੇਸ਼ਨ ਕਰਨਾ ਪਵੇਗਾ। ਰੀਜ਼ਨ, ਕਈ ਵਾਰ ਕੀ ਹੁੰਦਾ ਹੈ ਕਿ ਅਪੈਂਡਿਕਸ ਦੀ ਜੋ ਨਸ ਹੁੰਦੀ ਹੈ, ਉਹਦੇ ਵਿੱਚ ਰੇਸ਼ਾ ਭਰ ਜਾਣ ਦੇ ਕਾਰਨ ਉਹ ਸੁੱਜ ਜਾਂਦੀ ਹੈ ਜਾਂ ਇਨਫਲੇਮ ਹੋ ਜਾਂਦੀ ਹੈ, ਜਿਸ ਦੇ ਕਾਰਨ ਜੋ ਅਪੈਂਡਿਕਸ ਦੀ ਨਸ ਹੁੰਦੀ ਹੈ, ਉਹਦਾ ਆਪਰੇਟ ਕਰਨਾ ਪੈਂਦਾ ਹੈ। ਅਪੈਂਡਿਸਾਈਟਿਸ ਦੇ ਸਿੰਪਟਮਸ ਕੀ ਹੁੰਦੇ ਹਨ? ਤੁਹਾਡੇ ਲੋਅਰ ਰਾਈਟ ਸਾਈਡ ਦੇ ਪੇਟ ਦੇ ਵਿੱਚ ਪੇਨ ਹੋਣ ਲੱਗ ਜਾਂਦਾ ਹੈ, ਵੋਮਿਟਿੰਗ ਹੋਣ ਲੱਗ ਜਾਂਦੀ ਹੈ, ਫੀਵਰ ਹੋਣ ਲੱਗ ਜਾਂਦਾ ਹੈ, ਤੁਹਾਨੂੰ ਕਨਸਟੀਪੇਸ਼ਨ, ਡਾਇਰੀਆ, ਇਹ ਸਾਰਾ ਕੁਝ ਇਸ ਚੀਜ਼ ਦੇ ਸਿੰਪਟਮਸ ਹਨ। ਟ੍ਰੀਟਮੈਂਟ, ਜੋ ਅਪੈਂਡਿਸਾਈਟਿਸ ਹੈ, ਇਹਦਾ ਜੋ ਆਪਰੇਸ਼ਨ ਹੈ, ਉਹ ਦੋ ਤਰੀਕੇ ਨਾਲ ਕੀਤਾ ਜਾਂਦਾ ਹੈ, ਓਪਨ ਐਂਡ ਲੈਪਰੋਸਕੋਪਿਕ। ਓਪਨ ਦੇ ਵਿੱਚ ਕੀ ਹੁੰਦਾ ਹੈ? ਇੱਕ ਲਾਰਜ ਸਾਈਜ਼ ਦਾ ਕੱਟ ਲਗਾ ਕੇ ਅਪੈਂਡਿਕਸ ਦੀ ਨਾੜ ਨੂੰ ਕੱਢ ਦਿੱਤਾ ਜਾਂਦਾ। ਸੈਕਿੰਡ ਹੁੰਦਾ ਹੈ ਲੈਪਰੋਸਕੋਪੀ ਦੇ ਵਿੱਚ ਕੀ ਹੁੰਦਾ ਹੈ? ਸਮਾਲ ਇਨਸੀਜ਼ਨ ਜਾਂ ਸਮਾਲ ਕੱਟ ਲਗਾ ਕੇ ਪੇਟ ਦੇ ਉੱਪਰ ਜੋ ਅਪੈਂਡਿਕਸ ਦੀ ਨਸ ਹੁੰਦੀ ਹੈ, ਉਸ ਨੂੰ ਕੱਢ ਦਿੱਤਾ ਜਾਂਦਾ ਹੈ। ਦੋਨੇ ਹੀ ਆਪਰੇਸ਼ਨ ਸਾਡੇ ਹਸਪੀਟਲ ਗਣਪਤੀ ਸੁਪਰ speciality ਹਸਪੀਟਲ, ਨਾਮਦੇਵ ਰੋਡ, ਬਠਿੰਡਾ ਵਿਖੇ ਰੈਗੂਲਰ ਕੀਤੇ ਜਾਂਦੇ ਹਨ। Recovery time, as compare to open surgery, ਜੋ ਲੈਪਰੋਸਕੋਪੀ ਹੁੰਦਾ ਹੈ, ਉਸ ਦਾ ਰਿਕਵਰੀ ਟਾਈਮ ਜਲਦੀ ਹੁੰਦਾ ਹੈ। ਬਾਕੀ ਜੋ ਪੇਸ਼ੈਂਟ ਦੀ ਕੰਡੀਸ਼ਨ ਤੇ ਇਨਫੈਕਸ਼ਨ ਤੇ ਡਿਪੈਂਡ ਕਰਦਾ ਹੈ, ਪੇਸ਼ੈਂਟ ਕਿੰਨੇ ਟਾਈਮ ਦੇ ਵਿੱਚ ਰਿਕਵਰ ਕਰੇਗਾ। ਸਾਡੇ ਹਸਪੀਟਲ ਦੇ ਵਿੱਚ ਇਹ ਅਪੈਂਡਿਕਸ ਦਾ ਆਪਰੇਸ਼ਨ ਰੈਗੂਲਰ ਕੀਤਾ ਜਾਂਦਾ ਹੈ ਅਤੇ ਬਹੁਤ ਹੀ affordable ਪ੍ਰਾਈਸ ਦੇ ਵਿੱਚ ਕੀਤਾ ਜਾਂਦਾ ਹੈ ਅਤੇ ਸਾਡੇ ਹਸਪੀਟਲ ਦੇ ਵਿੱਚ ਕੈਸ਼ਲੈਸ ਫੈਸਿਲਿਟੀਜ਼ ਵੀ ਅਵੇਲੇਬਲ ਹੈ। ਜੇ ਕਿਸੇ ਨੂੰ ਵੀ ਅਪੈਂਡਿਕਸ ਦੀ ਪ੍ਰੋਬਲਮ ਹੈ ਜਾਂ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਤਾਂ ਸਾਡੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ ਜਾਂ ਸਾਡੇ ਹਸਪੀਟਲ ਦੇ ਵਿੱਚ ਵਿਜ਼ਿਟ ਕਰਕੇ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ। Thank you very much. ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡੇ ਫੇਸਬੁੱਕ, YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you very much.